ਸੋਨੂੰ ਸੀਤੋ ਵਾਲਾ ਇੰਸਟਾਗ੍ਰਾਮ ਇਨਫਲੂਐਂਸਰ, ਜਿਸ ਨੂੰ ਬਹੁਤ ਸਾਰੇ ਲੋਕ ਫੋਲੋ ਕਰਦੇ ਆ, ਪਰ ਕਈ ਲੋਕ ਉਸ ਦਾ ਕ੍ਰਿਟੀਸਾਈਜ਼ ਵੀ ਕਰਦੇ ਸੀ ਕਿ ਉਹ ਪੁੱਠੀਆਂ ਸਿੱਧੀਆਂ ਗੱਲਾਂ ਕਰਦਾ, ਸਟੇਜ ਤੇ ਚੜ੍ਹ ਕੇ ਗਾਲਾਂ ਕੱਢਦਾ, ਉਹ ਇੱਕ ਸਿੱਧਾ ਸਾਦਾ ਬੰਦਾ। ਪਰ ਬਹੁਤ ਸਾਰੇ ਲੋਕ ਉਸ ਨੂੰ ਪਿਆਰ ਕਰਦੇ ਸੀ, ਚਾਹੇ ਉਸ ਦੇ ਨਾਲ ਸਿੰਪਥੀ ਰੱਖਦੇ ਸੀ, ਕਿਉਂਕਿ ਲੋਕਾਂ ਨੂੰ ਲੱਗਦਾ ਸੀ ਕਿ ਇਹੋ ਜਿਹੇ ਸਿੱਧੇ ਸਾਦੇ ਬੰਦੇ ਜਿਨ੍ਹਾਂ ਨੂੰ ਕੋਈ ਵੈਲਫੇਅਰ ਨਹੀਂ ਆਉਂਦਾ, ਇਹਨਾਂ ਦੀ ਵੀ ਮਦਦ ਹੋਣੀ ਚਾਹੀਦੀ ਹੈ। ਪਰ ਲੋਕਾਂ ਦੇ ਪਿਆਰ ਨੇ ਉਸ ਨੂੰ ਵਧੀਆ ਮੁਕਾਮ ਤੇ ਪਹੁੰਚਾ ਦਿੱਤਾ। ਪਰ ਉਹੀ ਗੱਲ ਆ ਗਈ ਸਾਹਮਣੇ ਕਿ ਉਸ ਬੰਦੇ ਨੂੰ ਆਪਣੇ ਆਪ ਨੂੰ ਵੈਲ ਜਿਹੜਾ ਵੈਲਫੇਅਰ ਨਹੀਂ ਆਉਂਦਾ ਸੀ, ਉਸ ਨੂੰ ਪਤਾ ਨਹੀਂ ਲੱਗਾ ਜਿਹੜੀ ਲੋਕਾਂ ਨੇ ਉਸ ਨੂੰ ਪਿਆਰ ਸਤਿਕਾਰ ਦਿੱਤਾ ਸੀ, ਜਿਸ ਤਰੀਕੇ ਦੇ ਨਾਲ ਲੋਕ ਆਪਣਾ ਜਿਹੜਾ ਸਾਰੇ ਦਿਨ ਦਾ ਜਿਹੜਾ ਸਟ੍ਰੈਸ ਆ ਉਹ ਦੂਰ ਕਰਨ ਦੇ ਲਈ ਜਦੋਂ ਸੋਨੂੰ ਸੀਤੋ ਵਾਲੇ ਦੀਆਂ ਵੀਡੀਓ ਵੇਖਦੇ ਸੀ ਤੇ ਉਹਨਾਂ ਨੂੰ ਮੱਲੋ ਮੱਲੀ ਹਾਸਾ ਆ ਜਾਂਦਾ ਸੀ। ਵੱਡੇ ਵੱਡੇ ਜਿਹੜੇ ਜਿਹੜੇ ਕਮੇਡੀ ਕਲਾਕਾਰ ਆ, ਉਹਨਾਂ ਨੂੰ ਵੀ ਮਾਤ ਪਾਉਂਦਾ ਸੀ ਸੋਨੂੰ ਸੀਤੋ ਵਾਲਾ, ਕਿਉਂਕਿ ਉਹਦੇ ਕੋਲ ਸਭ ਕੁਝ ਕੁਦਰਤੀ ਸੀ। ਉਹ ਕੋਈ ਬਣਾਵਟੀ ਹਾਸੇ ਤਿਆਰ ਨਹੀਂ ਕਰਦਾ ਸੀ ਜਾਂ ਕੋਈ ਤਿਆਰੀ ਨਹੀਂ ਕਰਦਾ ਸੀ। ਇਸ ਕਰਕੇ ਲੋਕਾਂ ਨੂੰ ਉਸਦਾ ਕੰਟੈਂਟ ਆ ਜਿਹੜਾ ਬਹੁਤ ਜ਼ਿਆਦਾ ਜਿਹੜਾ ਪਸੰਦ ਆਉਂਦਾ ਸੀ। ਹੁਣ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆਈ ਆ, ਜਿਵੇਂ ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਸੋਧਾ ਲਾਇਆ ਬਠਿੰਡੇ ਬੀਬੀ ਦੇ ਉੱਤੇ, ਤੇ ਉਸ ਤੋਂ ਬਾਅਦ ਭਾਵੇਂ ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ, ਕਈ ਬੰਦੇ ਉਸਦੇ ਪੱਖ ਤੇ ਕਈ ਬੰਦੇ ਉਸਦੇ ਖਿਲਾਫ ਹੋ ਰਹੇ ਆ, ਪਰ ਸੋਨੂੰ ਸੀਤੋ ਵਾਲੇ ਦੇ ਨਾਲ ਵੀ ਮਾੜੀ ਹੋਈ। ਕਈ ਵਾਰ ਉਹ ਅਜਿਹੀਆਂ ਗੱਲਾਂ ਕਰ ਜਾਂਦਾ ਸੀ ਜਿਸ ਦੇ ਨਾਲ ਸਮਾਜ ਨੂੰ ਠੇਸ ਪਹੁੰਚਦੀ ਸੀ ਤੇ ਫੇਰ ਲੋਕ ਉਸ ਨੂੰ ਕਾਲਾਂ ਕਰਕੇ ਉਸ ਨੂੰ ਧਮਕੀਆਂ ਦਿੰਦੇ ਸੀ ਕਿ ਤੈਨੂੰ ਜਾਨੋਂ ਮਾਰ ਦਿੱਤਾ ਜਾਵੇਗਾ ਜਾਂ ਫਿਰ ਤੂੰ ਆਪਣੇ ਸ਼ਬਦ ਆ ਜਿਹੜੇ ਉਹ ਵਾਪਸ ਲੈ, ਕਿਉਂਕਿ ਉਸ ਦੀਆਂ ਕਈਆਂ ਗੱਲਾਂ ਕਈ ਵਾਰ ਲੋਕਾਂ ਨੂੰ ਦੁੱਖ ਪਹੁੰਚਾਉਂਦੀਆਂ ਸੀ, ਮਾਨਸਿਕ ਤੌਰ ਤੇ ਦੁੱਖ ਪਹੁੰਚਾਉਂਦੀਆਂ ਸੀ, ਦਿਲ ਜਿਹੜੀਆਂ ਦਿਖਾਉਂਦੀਆਂ ਸੀ ਤੇ ਕਈ ਵਾਰ ਉਸ ਨੂੰ ਇਸ ਤਰੀਕੇ ਦੇ ਨਾਲ ਵੀ ਹੋਇਆ। ਪਰ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਸੋਨੂੰ ਸੀਤੋ ਵਾਲਾ ਜਿਹੜਾ ਉਸ ਨੂੰ ਜੋ ਪਿਆਰ ਸਤਿਕਾਰ ਮਿਲਿਆ ਉਸ ਤੋਂ ਸੰਭਾਲਿਆ ਨਹੀਂ ਗਿਆ ਤੇ ਆਖਰ ਦੇ ਵਿੱਚ ਉਹ ਨਸ਼ੇ ਦੀ ਦਲਦਲ ਦੇ ਵਿੱਚ ਪੈ ਗਿਆ। ਨਸ਼ੇ ਦੀ ਦਲਦਲ ਦੇ ਵਿੱਚ ਪੈਣ ਦੇ ਕਰਕੇ ਨਸ਼ੇ 'ਚ ਆ ਕੇ ਉਹ ਹੋਰ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਲੱਗਾ ਤੇ ਨਿਹੰਗਾਂ ਵੱਲੋਂ ਸੋਧਾ ਵੀ ਲਾਇਆ ਗਿਆ। ਤੇ ਹੁਣ ਸੋਸ਼ਲ ਮੀਡੀਆ ਤੇ ਤੇ ਅਫਵਾਹ ਉੱਡ ਰਹੀ ਹੈ ਕਿ ਸੋਨੂੰ ਸੀਤੋ ਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਅਜਿਹਾ ਕੁਝ ਨਹੀਂ ਹੋਇਆ। ਸੋਨੂੰ ਸੀਤੋ ਵਾਲਾ ਜਿਉਂਦਾ ਜਾਗਦਾ ਆਪਣੇ ਪਿੰਡ ਦੇ ਵਿੱਚ ਰਹਿ ਰਿਹਾ, ਭਾਵੇਂ ਉਹ ਨਸ਼ੇ ਦੀ ਜਕੜ ਦੇ ਵਿੱਚ ਹੈ।